ਪੂਰਾ ਨੰਬਰ ਲਿਖੋ, ਉਹਦਾ ਨਾਂ ਲਿਖੋ, ਠੀਕ ਹੈ ਨਾ?
ਬਾਕੀ ਉਹਦਾ ਰਜਿਸਟਰ ਅਸੀਂ ਲਾਇਆ।
ਜਿਵੇਂ ਸਰ ਤੁਸੀਂ ਸਹੀ ਗੱਲ ਕਰ ਰਹੇ ਹੋ ਕਿ PB08 ਹੈ ਕਿ PB032, PB32A ਆ, ਕੀ ਆ, ਕੁਝ ਵੀ ਨਹੀਂ ਲਿਖਿਆ।
ਬਿਲਕੁਲ ਬਿਲਕੁਲ। ਐਂਟਰੀ ਕਰੋ, ਪੂਰਾ ਨਾਂ ਲਿਖੋ ਉਹਦਾ, ਫੋਨ ਨੰਬਰ ਲਿਖੋ।
ਬਾਕੀ ਜਿਹੜਾ ਬਾਕੀ ਅਸੀਂ ਉਹ ਲਿਖੀਦਾ ਜਿਹੜਾ ਸਾਨੂੰ ਸ਼ੱਕ ਆ, ਨੰਬਰ ਪਲੇਟ ਹੈ ਨਹੀਂ ਜਾਂ ਅਪਲਾਈਡ ਫਾਰ ਆ, ਉਹ ਅਸੀਂ ਇੱਥੇ ਚੜਾਈ ਦਾ ਜੀ।
ਨਹੀਂ ਭਾਜੀ, ਜਿਵੇਂ ਸਰ ਤੁਹਾਨੂੰ ਕਹਿ ਰਹੇ ਨੇ ਕਿ ਤੁਸੀਂ ਪੂਰਾ ਨੰਬਰ ਤਾਂ ਲਿਖੋ, ਜਿਵੇਂ ਉਹ PB32G ਅੱਗੇ ਆ, ਤੁਸੀਂ ਕੱਲਾ ਨੰਬਰ ਲਿਖਿਆ ਆ ਪਿਛਲਾ ਹੀ।
ਮੈਂ ਸਮਝ ਗਿਆ, ਸਮਝ ਗਿਆ, ਉਹਨੇ ਗੱਲ ਸਮਝ ਗਿਆ ਜੀ। ਹਾਂਜੀ ਹਾਂਜੀ, ਠੀਕ ਆ ਜੀ।
ਪੂਰਾ ਨੰਬਰ ਲਿਖੋ, ਉਹਦਾ ਮਾਰਕਾ ਵੀ ਨਾਲ ਲਿਖੋ।
ਅੱਛਾ ਜੀ, ਠੀਕ।
ਜਿਹੜਾ ਬੰਦਾ ਕਮ ਸੇ ਕਮ ਜੇ ਰਜਿਸਟਰ 'ਚ ਐਂਟਰੀ ਨਾਲ ਕਰਦੇ, ਇੱਥੇ ਫੋਨ ਨੰਬਰ ਵੀ ਲਿਖੋ ਉਹਦਾ, ਤੁਹਾਡੇ ਕੋਲ ਰਿਕਾਰਡ ਰਵੇ ਉਹਦਾ।
ਅੱਛਾ ਜੀ,
ਕੱਲ੍ਹ ਨੂੰ ਸਾਨੂੰ ਪਤਾ ਲੱਗੇ ਕਿ ਆਹ ਨੰਬਰ ਦਾ ਮੋਟਰਸਾਈਕਲ ਇੱਥੇ ਕੌਣ ਲੈ ਕੇ ਗਿਆ, ਤੁਹਾਡੇ ਕੋਲ ਪਤਾ ਹੋਣਾ ਚਾਹੀਦਾ ਵੀ ਆਹ ਬੰਦਾ ਫਲਾਨਾ ਬੰਦਾ ਲੈ ਗਿਆ।
ਠੀਕ ਠੀਕ ਆ ਜੀ, ਠੀਕ ਆ ਜੀ।
ਠੀਕ ਹੈ? ਹਾਂ, ਕਿਉਂਕਿ ਬੱਸ ਸਟੈਂਡ ਹੈ, ਇੱਥੇ ਕਈ ਚੰਗੇ ਚੰਗੇ ਬੰਦੇ ਆਉਂਦੇ ਸਾਰੇ ਲਗਭਗ, ਕੋਈ ਗਲਤ ਵੀ ਆ ਸਕਦਾ, ਹੈ ਨਾ?
ਬਾਕੀ ਅਸੀਂ ਜੋ ਸਾਨੂੰ ਸ਼ੱਕ ਪੈ ਜਾਂਦਾ ਉਹਦਾ ਤਾਂ ਹੁੰਦਾ ਜੀ, ਹੁੰਦਾ ਜੀ। ਹਾਂਜੀ ਹਾਂਜੀ ਹਾਂਜੀ, ਠੀਕ ਸਰ,
ਪੂਰਾ ਉਹਦਾ ਫੋਨ ਨੰਬਰ ਲਿਖੋ, ਪੂਰਾ ਨੰਬਰ ਲਿਖੋ ਗੱਡੀ ਦਾ ਜਾਂ ਮੋਟਰਸਾਈਕਲ ਦਾ ਜੋ ਵੀ ਹੈਗਾ, ਅਤੇ ਉਹਦਾ ਨਾਂ ਲਿਖੋ।
ਠੀਕ ਆ ਸਰ ਜੀ, ਓਕੇ,
ਬਿਨਾਂ ਨੰਬਰ ਵਾਲੇ ਦਾ ਰਜਿਸਟਰ 'ਚ ਐਂਟਰੀ ਕਰਕੇ ਉਹਦੇ ਸਾਈਨ ਲਓ, ਉਹਦੇ ਫੋਨ ਨੰਬਰ ਲਿਖੋ।
ਠੀਕ ਹੈ। ਉਹ ਤਾਂ ਕਰੀ ਜਾ ਜੀ, ਜਾਂ ਜਿਹਦਾ ਨੰਬਰ ਨਹੀਂ ਆਇਆ
ਇਨਫੋਰਮ ਵੀ ਕਰ ਦਿਓ ਪ੍ਰਸ਼ਾਸਨ ਨੂੰ, ਇਨਫੋਰਮ ਵੀ ਕਰ ਦਿਓ ਨਾ ਬਿਨਾਂ ਨੰਬਰ ਵਾਲਾ ਦਾ ਵੀ।
ਆਹ ਹਾਂਜੀ, ਜਿਹਦਾ ਫਿਰ ਨੰਬਰ ਨਹੀਂ ਆਇਆ ਉਹ ਅਸੀਂ ਅੱਜ ਤਾਂ ਕੋਈ ਨਹੀਂ ਆਇਆ ਜੀ।
ਬਿਲਕੁਲ ਬਿਲਕੁਲ। ਅੱਜ ਦੇ ਕਿੰਨੇ ਆਏ ਕੋਈ ਬਿਨਾਂ ਨੰਬਰ ਵਾਲੇ?
ਅੱਗੇ ਜਿਹੜੇ ਆਏ ਉਹ ਅਸੀਂ ਨਾਲ ਨੋਟ ਕਰ ਲਏ, ਆਧਾਰ ਕਾਰਡ ਦਾ ਫੋਨ ਨੰਬਰ ਲਿਖ ਲਈਦਾ ਜੀ।
ਹਾਂ, ਕੋਈ ਇੱਦਾਂ ਦਾ ਮੋਟਰਸਾਈਕਲ ਜਿਹੜਾ ਤੁਹਾਡੇ ਕੋਲ ਲੈ ਕੇ ਨਾ ਗਿਆ ਹੋਵੇ, ਕਾਫੀ ਦੇਰ ਦਾ ਖੜਾ ਹੋਵੇ?
ਨਹੀਂ, ਇੱਦਾਂ ਦਾ ਕੋਈ ਹਲੇ ਆਇਆ ਨਹੀਂ ਜੀ, ਇੱਦਾਂ ਦਾ ਨਹੀਂ ਕੋਈ ਆਇਆ ਜੀ।
ਹੈਂ, ਚੈੱਕ ਕਰ ਲਈਏ, ਕੋਈ ਹੈ ਤਾਂ ਨਹੀਂ ਕੋਈ ਪੁਰਾਣਾ ਖੜਾ?
ਨਹੀਂ ਸਰ, ਦੇਖ ਲਓ ਚੈੱਕ।
ਕਰ ਲੈਂਦੇ ਚੈੱਕ। ਦੇਖੋ ਕੋਈ ਜ਼ਿਆਦਾ ਮਿੱਟੀ ਮੁੱਟੀ ਪਈ ਹੋਵੇ, ਜਿਹੜਾ 5-10 ਦਿਨ ਤੋਂ ਨਾ ਲੈ ਕੇ ਗਿਆ ਹੋਵੇ।
ਅੱਗੇ ਵੀ ਟੁੱਟੀ ਹੋਈ ਪਰ ਹੈ 60 12 ਹੀ ਹੈ ਸਰ ਇਹ। ਅੱਗੇ ਵੀ ਨੰਬਰ ਇਹੀ ਹੈ PBD 60 12।
ਹੈਂ, ਮੋਹਰੇ ਕਿੰਨਾ ਨੰਬਰ ਹੈ? 6012। ਵਾਹਨ ਐਪ 'ਚ ਪਾਓ, ਦੇਖੋ ਕਿਹਦਾ ਇਹ। ਵਾਹਨ ਐਪ 'ਚ ਪਾ ਕੇ ਚੈੱਕ ਕਰੋ ਕੀ ਐਡਰੈਸ ਆਉਂਦਾ।
SHO ਸਾਹਿਬ ਨੇ ਹਦਾਇਤ ਦਿੱਤੀ ਹੈ ਕਿ ਚੈੱਕ ਕੀਤਾ ਜਾਵੇ ਕਿ ਕਿਹੜੇ ਮੋਟਰਸਾਈਕਲ ਜਾਂ ਟੂ ਵੀਲਰ ਜਿਹੜੇ ਪਿਛਲੇ ਲੰਬੇ ਸਮੇਂ ਤੋਂ ਖੜੇ ਲੱਗ ਰਹੇ, ਜਿਨ੍ਹਾਂ ਤੇ ਮਿੱਟੀ ਮੁੱਟੀ ਪਈ ਹੋਈ ਹੈ, ਉਹਦੀ ਚੈਕਿੰਗ ਕੀਤੀ ਜਾ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਇੱਕ ਵੀ ਨੰਬਰ ਪਲੇਟ ਜ਼ਰੂਰ ਹੋਣੀ ਚਾਹੀਦੀ, ਤਾਂ ਅਸੀਂ ਐਂਟਰੀ ਕਰਦੇ ਹਾਂ, ਨਹੀਂ ਬਾਹਰ ਬਾਹਰ ਭੇਜਦੇ ਹਾਂ। ਨੰਬਰ ਪਲੇਟ ਇੱਕ ਹੈ ਜੀ, ਜੇ ਨਾ ਹੋਵੇ ਸਾਨੂੰ ਸ਼ੱਕ ਆ, ਅਸੀਂ ਆਪੇ ਬਾਹਰ ਭੇਜਦੇ ਆ, ਨਹੀਂ ਇੱਥੇ ਐਂਟਰੀ ਨਹੀਂ ਜੀ।
ਨਹੀਂ, ਸਾਨੂੰ ਦੱਸਣਾ ਉਹਦੇ ਬਾਰੇ ਵੀ ਇਹਦਾ ਨੰਬਰ ਹੈ ਸਾਡੇ ਕੋਲ ਆਇਆ ਬਾਹਰ।
ਠੀਕ ਆ, ਠੀਕ ਆ ਜੀ। ਮਹੀਨੇ ਬਾਅਦ ਆ ਕੇ ਲੈਣ ਆਉਂਦੇ ਜੀ ਮੋਟਰਸਾਈਕਲ।
ਫਿਰ ਉਹੀ ਸਰ ਗੱਲ ਕਰਦੇ ਨਾ,
ਇਹੀ ਤਾਂ ਅਸੀਂ
ਹਾਂਜੀ ਹਾਂਜੀ
ਉਹੀ ਤਾਂ ਤੁਹਾਨੂੰ ਸਮਝਾਉਂਦੇ
ਪੁੱਛਦੇ ਤੁਹਾਨੂੰ,
ਹਾਂਜੀ।
ਆ।
ਮਹੀਨੇ ਬਾਅਦ ਕਿਉਂ ਲੈਣ ਆਉਂਦੇ ਆ?
ਨਹੀਂ, ਉਹ ਪਰਚੀ ਉਹਨਾਂ ਕੋਲ ਹੋਵੇ ਤਾਂ ਦੇਣੀ, ਜੇ ਨਾ ਪਰਚੀ ਹੋਵੇ ਫਿਰ ਅਸੀਂ ਉਹਦਾ ਆਧਾਰ ਕਾਰਡ, RC।
ਤੁਸੀਂ ਅੰਕਲ ਸਮਝੇ ਨਹੀਂ, ਸਮਝੇ ਨਹੀਂ। SHO ਸਾਹਿਬ ਇਹ ਸਮਝਾਉਣਾ ਚਾਹੁੰਦੇ ਕੋਈ ਚੋਰੀ ਦਾ ਇੱਥੇ ਖੜਾ ਨਾ ਕਰ ਗਿਆ ਹੋਵੇ।
ਜੀ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਆ।
ਜੇ
ਬਾਕੀ ਅਸੀਂ ਉਹਦਾ ਜੇ ਮਤਲਬ ਪਰਚੀ ਵੀ ਕਿਸੇ ਦੀ ਗਵਾਚ ਕੇ ਪਰਚੀ ਨਹੀਂ ਹੈ, ਫਿਰ ਅਸੀਂ ਉਹਦਾ ਆਧਾਰ ਕਾਰਡ, ਉਹਦਾ ਮੋਬਾਇਲ ਨੰਬਰ, ਉਹਦੀ RC ਦਾ ਨੰਬਰ, ਉਹ ਸਾਰਾ ਰਜਿਸਟਰ ਪਰ ਚੜਾਉਣਾ ਜੀ, ਫਿਰ ਦੇਣਾ ਜੀ ਉਹ।
ਤੁਹਾਨੂੰ ਕੋਈ ਵੀ ਚੀਜ਼ ਲੱਗਦਾ ਕਿ ਆਮ ਨਾਲੋਂ ਵੱਖਰੀ ਆ, ਤੁਸੀਂ ਪ੍ਰਸ਼ਾਸਨ ਨੂੰ ਇਨਫੋਰਮ ਕਰਨਾ।
ਠੀਕ ਹੈ ਸਰ, ਉਹਨਾਂ ਦਾ ਮੈਂ ਨੰਬਰ ਲੈ ਲੈਣਾ ਜੀ।
ਹਾਂ, ਔਰ ਕੋਈ ਵੀ ਸ਼ੱਕੀ ਵਾਹਨ ਲੱਗਦਾ ਤਾਂ ਉਸ ਦੀ ਚੈਕਿੰਗ ਜਿਹੜੀ ਤਸੱਲੀ ਬਖਸ਼ ਕੀਤੀ ਜਾ ਰਹੀ ਹੈ। ਔਰ ਜਿਵੇਂ ਆ ਬੈਗ ਵੀ ਲੱਗਾ, ਉਹਦੇ ਅੰਦਰ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਅਸੀਂ ਵੀ ਨਾਲ ਦੀ ਨਾਲ ਆਮ ਪਬਲਿਕ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਹਾਈ ਸਿਕਿਉਰਿਟੀ ਨੰਬਰ ਪਲੇਟ ਜਿਹੜੀ ਹੈ ਤੁਸੀਂ ਜ਼ਰੂਰ ਲਗਵਾਓ, ਕਿਉਂਕਿ ਉਹਦੇ ਨਾਲ ਤੁਹਾਡੇ ਵਹੀਕਲ ਦੀ ਵੀ ਸੇਫਟੀ ਹੈ। ਔਰ ਪ੍ਰੈਸ਼ਰ ਹਾਰਨ ਵਰਗੇ ਹਾਰਨ ਨਾ ਲਗਾਓ, ਕਿਉਂਕਿ ਫਿਰ ਪਿਛਲੀ ਵਾਰ ਵੀ ਅਸੀਂ ਇੱਕ ਇੱਥੋਂ ਵੀਡੀਓ ਦਿਖਾਈ ਸੀ ਤਾਂ ਬਹੁਤ ਵੱਡੇ ਪ੍ਰੈਸ਼ਰ ਹਾਰਨ ਲੱਗੇ ਸੀਗੇ, ਤਾਂ SHO ਸਾਹਿਬ ਵੱਲੋਂ ਚਲਾਨ ਕੱਟਿਆ ਗਿਆ ਸੀਗਾ। ਔਰ ਤਸੱਲੀ ਬਖਸ਼ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ।
ਤੁਸੀਂ ਪੂਰੀ parking ਦਾ ਨਿਰੀਖਣ ਕੀਤਾ, ਕੀ ਪਾਇਆ ਜੀ? ਮਤਲਬ
ਜੀ, ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਡੀਐਸਪੀ ਸਾਹਿਬ ਵੱਲੋਂ ਜੋ ਵੀ ਸਾਨੂੰ ਹਦਾਇਤਾਂ ਮਿਲੀਆਂ ਸੀਗੀਆਂ, ਉਹਨਾਂ ਦੀ ਅਸੀਂ ਪੂਰੀ ਪਾਲਣਾ ਕਰ ਰਹੇ ਹਾਂ ਤੇ ਇਹਨਾਂ ਨੂੰ ਵੀ ਦੱਸਤਾ ਹੈਗਾ ਜੋ ਵਹੀਕਲ ਖੜਾ ਕਰਨਾ, ਆਪਣੇ ਕੋਲ ਪੂਰਾ ਨੰਬਰ ਉਹਦਾ ਲਿਖਿਆ ਜਾਵੇ, ਪੂਰਾ ਐਡਰੈਸ ਹੋਵੇ।
ਜੀ ਜੀ
ਤੇ ਬਾਕੀ ਚੈਕਿੰਗ ਦੌਰਾਨ ਹਾਲੇ ਤਾਂ ਕੁਛ ਇੰਨਾ ਕੋਈ ਮਿਲਿਆ ਨਹੀਂ ਹੈ ਤੇ ਹਾਲੇ ਸਰਚ ਜਾਰੀ ਹੈ ਸਾਡੀ।
ਜੀ, ਬਾਕੀ ਬਰੀਕੀ ਨਜ਼ਰ ਰੱਖੀ ਜਾਏਗੀ।
ਬਿਲਕੁਲ ਬਰੀਕੀ ਨਾਲ ਨਜ਼ਰ ਰੱਖੀ ਹੋਈ ਜੀ, ਜਿਹਨੂੰ ਬਾਜ ਅੱਖ ਕਹਿੰਦੇ ਆਪਾਂ, ਉਹ ਰੱਖੀ ਹੋਈ ਹੈ police ਵਾਲੀ, ਤੇ ਚੈੱਕ ਕਰ ਰਹੇ ਹਾਂ ਜੀ ਸਾਰਿਆਂ ਨੂੰ। ਆਮ ਪਬਲਿਕ ਦੀ ਸਿਕਿਉਰਿਟੀ ਲਈ ਅਸੀਂ ਸਾਰਾ ਕੁਝ ਕਰ ਰਹੇ ਹਾਂ।
ਬਹੁਤ ਸ਼ੁਕਰੀਆ ਸਰ। ਔਰ ਇਹ ਬਾਪੂ ਜੀ ਨੇ, ਇਹਨਾਂ ਨੂੰ SHO ਸਾਹਿਬ ਵੱਲੋਂ ਹਦਾਇਤਾਂ ਦੇ ਦਿੱਤੀਆਂ ਗਈਆਂ ਔਰ ਕਿਹਾ ਗਿਆ ਕਿ ਪੂਰਾ ਨੰਬਰ ਭਰਨਾ ਹੈ, ਨਾਮ ਭਰਨਾ ਹੈ, ਫੋਨ ਨੰਬਰ ਭਰਨਾ ਹੈ, ਤਾਂ ਜੋ ਕੱਲ੍ਹ ਨੂੰ ਕੋਈ ਊਣਤਾ ਹੀ ਨਾ ਆਵੇ, ਕਿਉਂਕਿ ਆਮ ਲੋਕਾਂ ਦੇ ਇਹ ਸ਼ਿਕਾਇਤ ਰਹਿੰਦੀ ਹੈ ਬੜੀ ਵਾਰ ਕਿ ਕਈ ਵੇਲੇ ਜਿਹੜੇ ਚੋਰ ਹੁੰਦੇ ਆ ਮੋਟਰਸਾਈਕਲ ਚੋਰੀ ਕਰਕੇ ਇਹਨਾਂ ਪਾਰਕਿੰਗਾਂ 'ਚ ਇੱਦਾਂ ਖੜੀਆਂ ਕਰ ਜਾਂਦੇ ਆ ਵਹੀਕਲਸ ਨੂੰ, ਔਰ ਉਸ ਤੋਂ ਬਾਅਦ ਫਿਰ ਇੱਕ ਦੋ ਦਿਨ ਬਾਅਦ ਚੱਕ ਕੇ ਲੈ ਕੇ ਜਾਂਦੇ।
ਠੀਕ ਹੈ ਜੀ।
ਤਾਂ SHO ਸਾਹਿਬ ਵੱਲੋਂ ਪੂਰੀ ਟੀਮ ਦੇ ਨਾਲ ਇੱਥੇ ਆ ਕੇ ਇਹਨਾਂ ਨੂੰ ਹਦਾਇਤ ਦੇ ਦਿੱਤੀ ਗਈ ਹੈ, ਜੇ ਕੋਈ ਇਹਨਾਂ ਨੂੰ ਸ਼ੱਕੀ ਵਾਹਨ ਲੱਗਦਾ ਜਾਂ ਇੱਦਾਂ ਲੱਗਦਾ ਕਿ ਵਾਹਨ ਦੀ ਕੋਈ ਨੰਬਰ ਪਲੇਟ ਨਹੀਂ ਹੈਗੀ ਤਾਂ police ਨੂੰ ਇਹਨਾਂ ਵੱਲੋਂ ਸੂਚਿਤ ਕਰਨਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਇਹ ਜਿਹੜੇ ਆਦੇਸ਼ ਦੇ ਦਿੱਤੇ ਗਏ ਹਨ। ਬਹੁਤ ਬਹੁਤ ਸ਼ੁਕਰੀਆ।